ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੁਆਰਾ 6ਵੀਂ ਤਨਖਾਹ ਕਮਿਸ਼ਨ ਦਾ ਬਕਾਇਆ ਕਿਸ਼ਤਾਂ ਵਿੱਚ ਅਦਾ ਕਰਨ ਦੇ ਫੈਸਲੇ ਨੂੰ ਗਲਤ ਕਰਾਰ ਦਿੰਦੇ ਹੋਏ ਇਸ ਨੂੰ ਹੋਰ ਢੰਗ ਨਾਲ ਅਦਾ ਕਰਨ ਦੀ ਕੀਤੀ ਮੰਗ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 6ਵੀਂ ਤਨਖਾਹ ਕਮਿਸ਼ਨ ਦਾ ਬਕਾਇਆ ਦਿੱਤੇ ਜਾਣ ਸੰਬੰਧੀ ਮਿਤੀ 13/2/2025 ਦੀ ਕੈਬਨਿਟ ਮੀਟਿੰਗ ਵਿੱਚ ਜੋ ਤਜਵੀਜ਼ਾਂ ਸਰਕਾਰ ਵੱਲੋਂ ਬਣਾ ਕੇ ਤੇ ਪੰਜਾਬ ਦੇ ਵਿੱਤ ਵਿਭਾਗ ਵੱਲੋਂ ਨੋਟੀਫਿਕੇਸ਼ਨ ਕਰਵਾਇਆ ਗਿਆ ਸੀ, ਉਸ ਦੇ ਬਾਰੇ ਹੁਣ ਮੁਲਾਜ਼ਮਾਂ ਤੇ ਪੈਨਸ਼ਨਰਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਤਿੱਖਾ ਪ੍ਰਤੀਕਰਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਦੁਆਰਾ ਬਕਾਏ ਸੰਬੰਧੀ ਕੀਤੇ ਨੋਟੀਫਿਕੇਸ਼ਨ ਤੇ ਤਿੱਖੇ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਜਿੱਥੋਂ ਤੱਕ ਵੱਡੀ ਉਮਰ ਦੇ ਪੈਨਸ਼ਨਰਾਂ ਯਾਨੀ 85 ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਨੂੰ ਦੋ ਕਿਸ਼ਤਾਂ ਵਿੱਚ ਏਰੀਅਰ ਦਿੱਤੇ ਜਾਣ ਦਾ ਸਵਾਲ ਹੈ, ਇਸ ਤੇ ਤਾਂ ਯੂਨੀਅਨ ਆਗੂਆਂ ਨੇ ਤਸੱਲੀ ਪ੍ਰਗਟ ਕੀਤੀ ਹੈ, ਪਰੰਤੂ 75 ਤੋਂ 85 ਸਾਲ ਦੀ ਉਮਰ ਵਾਲੇ ਪੈਨਸ਼ਨਰਾਂ ਨੂੰ 12 ਕਿਸ਼ਤਾਂ ਵਿੱਚ ਬਕਾਇਆ ਦੇਣਾ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਸਮਝਿਆ ਜਾ ਸਕਦਾ ਤੇ ਉਹਨਾਂ ਨੂੰ ਵੀ ਦੋ ਕਿਸ਼ਤਾਂ ਵਿੱਚ ਹੀ ਬਕਾਇਆ ਦਿੱਤੇ ਜਾਣ ਦੀ ਮੰਗ ਕੀਤੀ ਹੈ। ਫਿਰ 75 ਸਾਲ ਤੋਂ ਘੱਟ ਉਮਰ ਦੇ ਪੈਨਸ਼ਨਰਾਂ ਯਾਨੀ 58 ਤੋਂ 75 ਸਾਲ ਤੱਕ ਦੇ ਪੈਨਸ਼ਨਰਾਂ ਨਾਲ ਤਾਂ ਜਥੇਬੰਦੀਆਂ ਦੇ ਆਗੂਆਂ ਅਨੁਸਾਰ ਸਰਕਾਰ ਨੇ ਘੋਰ ਬੇਇਨਸਾਫੀ ਕੀਤੀ ਹੈ, ਕਿਉਂਕਿ ਜੇਕਰ ਉਹਨਾਂ ਨੂੰ ਬਕਾਇਆ ਦਿੱਤੇ ਜਾਣ ਦੇ ਢੰਗ ਦਾ ਵਿਸ਼ਲੇਸ਼ਣ ਕੀਤਾ ਜਾਵੇ ਤਾਂ ਇਹ ਗੱਲ ਸਮਝ ਵਿੱਚ ਆ ਜਾਂਦੀ ਹੈ। ਤਜਰਬੇਕਾਰ ਆਗੂਆਂ ਵੱਲੋਂ ਮੰਗ ਇਹ ਉਠਾਈ ਜਾ ਰਹੀ ਹੈ ਕਿ 58 ਤੋਂ 75 ਸਾਲ ਦੇ ਉਮਰ ਦੇ ਪੈਨਸ਼ਨਰਾਂ ਨੂੰ ਸਾਲ ਵਾਈਜ਼ ਕਿਸ਼ਤਾਂ ਵਿੱਚ ਵੰਡ ਕੇ ਬਕਾਇਆ ਦਿੱਤੇ ਜਾਣ ਦੀ ਬਜਾਏ 1/1/16 ਤੋਂ 30/6/2021 ਤੱਕ ਦਾ ਜਿੰਨਾ ਬਕਾਇਆ ਬਣਦਾ ਹੈ, ਉਸ ਨੂੰ 12 ਕਿਸ਼ਤਾਂ ਵਿੱਚ ਵੰਡ ਕੇ ਅਦਾ ਕੀਤਾ ਜਾਵੇ। ਇਸ ਦੀ ਡਿਟੇਲ ਦੀ ਪੜਚੋਲ ਜੇਕਰ ਕਰੀਏ ਤਾਂ 2016 ਤੇ 2017 ਤੱਕ ਦਾ 2 ਸਾਲਾਂ ਦਾ ਬਕਾਇਆ 15 ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਬਿਲਕੁਲ ਵਾਜਬ ਨਹੀਂ ਕਰਾਰ ਦਿੱਤਾ ਜਾ ਸਕਦਾ, ਕਿਉਂਕਿ 216 ਵਿੱਚ ਡੀਏ 0% ਸੀ ਤੇ 2017 ਤੱਕ ਵੀ ਇਹ ਸਿਰਫ 2% ਹੀ ਸੀ ਅਤੇ ਇਸ ਨੂੰ ਨਾ ਮਾਤਰ ਹੀ ਕਿਹਾ ਜਾ ਸਕਦਾ ਹੈ। ਫਿਰ 2018 ਤੇ 2019 ਦਾ ਬਕਾਇਆ 18 ਕਿਸ਼ਤਾਂ ਵਿੱਚ ਦੇਣਾ ਵੀ ਕੋਈ ਬਹੁਤਾ ਤਰਕ ਸੰਗਤ ਨਹੀਂ ਜਾਪਦਾ। 2020 ਤੇ 2021 ਤੇ 30/6/21 ਤੱਕ ਦੇ ਬਕਾਏ, ਜੋ ਕਿ 9 ਕਿਸ਼ਤਾਂ ਵਿੱਚ ਦਿੱਤੇ ਜਾਣ ਦੀ ਗੱਲ ਕੀਤੀ ਹੈ, ਉਸ ਦੀਆਂ ਕਿਸ਼ਤਾਂ ਤਾਂ ਜਨਵਰੀ 2028 ਤੋਂ ਸ਼ੁਰੂ ਹੋਣੀਆਂ ਹਨ ਤੇ ਇਸ ਸਰਕਾਰ ਦੀ ਮਿਆਦ ਤਾਂ ਮਾਰਚ 2027 ਤੱਕ ਹੈ। ਅਗਲੀ ਸਰਕਾਰ ਕਿਸ ਪਾਰਟੀ ਦੀ ਆਉਣੀ ਹੈ, ਉਸ ਬਾਰੇ ਅੱਜ ਕੋਈ ਵੀ ਗਰੰਟੀ ਨਾਲ ਤੇ 100% ਵਿਸ਼ਵਾਸ ਨਾਲ ਪ੍ਰੈਡਿਕਸ਼ਨ ਨਹੀਂ ਕਰ ਸਕਦਾ। ਫਿਰ ਇਸ ਗੱਲ ਦੀ ਕੀ ਗਰੰਟੀ ਹੈ ਕਿ 2027 ਤੋਂ ਬਾਅਦ ਜੋ ਵੀ ਸਰਕਾਰ ਆਏਗੀ, ਉਹ ਇਸ ਨੋਟੀਫਿਕੇਸ਼ਨ ਅਨੁਸਾਰ ਬਕਾਏ ਦੇਵੇਗੀ ਜਾਂ ਫਿਰ ਪੰਜਾਬ ਦੇ ਖਜ਼ਾਨੇ ਸੰਬੰਧੀ ਵਿੱਤੀ ਸੰਕਟ ਦਾ ਵਾਸਤਾ ਪਾ ਕੇ ਬਕਾਏ ਦੇਣ ਤੋਂ ਉੱਕਾ ਹੀ ਕਿਤੇ ਮੁਨਕਰ ਹੀ ਨਾ ਹੋ ਜਾਵੇ, ਇਹ ਵੀ ਖਦਸ਼ਾ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਦੇ ਆਗੂਆਂ ਦੁਆਰਾ ਪ੍ਰਗਟ ਕੀਤਾ ਜਾ ਰਿਹਾ ਹੈ। ਇਸ ਲਈ ਮੰਗ ਇਹ ਕੀਤੀ ਜਾ ਰਹੀ ਹੈ ਕਿ 1/1/16 ਤੋਂ 30/6/21 ਤੱਕ ਦਾ ਸਾਰਾ ਬਕਾਇਆ ਕੈਲਕੂਲੇਟ ਕਰਕੇ ਇਸ ਨੂੰ 12 ਕਿਸ਼ਤਾਂ ਵਿੱਚ 58 ਤੋਂ 75 ਸਾਲ ਦੀ ਉਮਰ ਵਾਲੇ ਪੈਨਸ਼ਨਰਾਂ ਨੂੰ ਅਦਾ ਕੀਤਾ ਜਾਵੇ। ਇੱਥੇ ਹੀ ਬਸ ਨਹੀਂ, ਮੁਲਾਜ਼ਮਾਂ ਦੇ 2016 ਸਾਲ ਦੇ ਬਕਾਏ ਦੀਆਂ 12 ਕਿਸ਼ਤਾਂ ਤਾਂ ਸਾਲ ਬਾਅਦ ਯਾਨੀ ਕਿ ਅਪ੍ਰੈਲ 2026 ਤੋਂ ਸ਼ੁਰੂ ਹੋਣੀਆਂ ਹਨ, ਜੋ ਕਿਸੇ ਵੀ ਤਰ੍ਹਾਂ ਤਰਕਸੰਗਤ ਤੇ ਠੀਕ ਨਹੀਂ ਜਾਪਦਾ। ਫਿਰ 2017, 18, 19, 20 ਤੇ 30/6/21 ਤੱਕ ਦਾ ਬਕਾਇਆ 24 ਕਿਸ਼ਤਾਂ ਵਿੱਚ ਦਿੱਤੇ ਜਾਣ ਦੀ ਗੱਲ ਕਹੀ ਹੈ, ਜੋ ਕਿ ਅਪ੍ਰੈਲ 2027 ਤੋਂ ਸ਼ੁਰੂ ਹੋ ਕੇ ਮਾਰਚ 2029 ਤੱਕ ਚੱਲਣਗੀਆਂ। ਇਸ ਨੂੰ ਕਿਵੇਂ ਠੀਕ ਕਿਹਾ ਜਾ ਸਕਦਾ ਹੈ, ਇਹ ਸਵਾਲ ਵੀ ਜਥੇਬੰਦੀਆਂ ਵੱਲੋਂ ਉਠਾਇਆ ਜਾ ਰਿਹਾ ਹੈ। ਇਸ ਸੰਬੰਧੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਰਾ ਬਕਾਇਆ ਕੈਲਕੂਲੇਟ ਕਰਕੇ ਇਸ ਨੂੰ ਸਿਰਫ ਤੇ ਸਿਰਫ 12 ਕਿਸ਼ਤਾਂ ਵਿੱਚ ਅਦਾ ਕੀਤਾ ਜਾਵੇ। ਫਿਰ ਇੱਕ ਬਹੁਤ ਹੀ ਵੱਡਾ ਫਲਾਅ ਜਾਂ ਕਮੀ ਜਾਂ ਲੂਪ ਹੋਲ ਇਸ ਨੋਟੀਫਿਕੇਸ਼ਨ ਵਿੱਚ ਇਹ ਰੱਖਿਆ ਗਿਆ ਹੈ ਕਿ ਜੁਲਾਈ 2021 ਤੋਂ ਮਾਰਚ 2024 ਤੱਕ ਦੇ ਬਕਾਏ ਬਾਰੇ ਇਹ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਦੀ ਵਿੱਤੀ ਹਾਲਤ ਨੂੰ ਮੁੱਖ ਰੱਖ ਕੇ ਇਹ ਬਕਾਇਆ ਦੇਣ ਦਾ ਫੈਸਲਾ ਕੀਤਾ ਜਾਵੇਗਾ। ਇਸ ਪੀਰੀਅਡ ਦੀ ਰਕਮ ਵੀ ਕੋਈ ਘੱਟ ਨਹੀਂ ਹੈ, ਸਗੋਂ ਇਹ ਲਗਭਗ 4139 ਕਰੋੜ ਰੁਪਏ ਬਣਦੀ ਹੈ ਤੇ ਅੱਜ ਦੀ ਡੇਟ ਵਿੱਚ ਇਸ ਨੋਟੀਫਿਕੇਸ਼ਨ ਨੂੰ ਦੇਖ ਕੇ ਤਾਂ ਇੰਜ ਲੱਗਦਾ ਹੈ ਜਿਵੇਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਦੀ ਇਹ ਭਾਰੀ ਭਰਕਮ ਰਕਮ ਫਿਲਹਾਲ ਖੂਹ ਖਾਤੇ ਵਿੱਚ ਪਾ ਦਿੱਤੀ ਗਈ ਹੋਵੇ ਤੇ ਜਿਸ ਦੇ ਭੁਗਤਾਨ ਬਾਰੇ ਵੀ 100% ਦੀ ਗਰੰਟੀ ਦੀ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ। ਮੁਲਾਜ਼ਮ ਤੇ ਪੈਨਸ਼ਨਰਾਂ ਆਗੂਆਂ ਦੀ ਇਸ ਮੰਗ ਵਿੱਚ ਵੀ ਵਜ਼ਨ ਹੈ ਕਿ ਜੇਕਰ ਸਰਕਾਰ ਬਕਾਇਆ ਕਿਸ਼ਤਾਂ ਵਿੱਚ ਦੇਵੇਗੀ ਤਾਂ ਫਿਰ ਇਸ ਨੂੰ ਵਿਆਜ ਸਮੇਤ ਦੇਵੇ, ਕਿਉਂਕਿ ਰਿਟਾਇਰਮੈਂਟ ਵੇਲੇ ਕਮਿਊਟ ਕਰਵਾਈ ਗਈ ਪੈਨਸ਼ਨ ਦੀ ਰਕਮ ਤੇ ਸਰਕਾਰ 15 ਸਾਲਾਂ ਦੇ ਸਮੇਂ ਦੌਰਾਨ 18.75% ਦੀ ਦਰ ਨਾਲ ਵਿਆਜ ਵਸੂਲ ਕਰਦੀ ਹੈ। ਇਸ ਤੋਂ ਇਲਾਵਾ ਬੋਰਡਾਂ, ਕਾਰਪੋਰੇਸ਼ਨਾਂ ਤੇ ਅਰਧ ਸਰਕਾਰੀ ਅਦਾਰਿਆਂ ਤੇ ਵੀ ਕਿਸ਼ਤਾਂ ਵਿੱਚ ਬਕਾਏ ਦੇਣ ਦੀ ਸ਼ਰਤ ਨੂੰ ਬਾਉਂਡ ਕਰ ਦੇਣਾ ਵੀ ਬਿਲਕੁਲ ਗਲਤ ਹੈ, ਕਿਉਂਕਿ ਜੇ ਉਹਨਾਂ ਦੀ ਵਿੱਤੀ ਹਾਲਤ ਠੀਕ ਹੋਵੇ ਤੇ ਉਹ ਸਮਰੱਥ ਹੋਣ ਤਾਂ ਫਿਰ ਉਹ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇੱਕੋ ਕਿਸ਼ਤ ਵਿੱਚ ਵੀ ਬਕਾਇਆ ਦੇ ਸਕਦੇ ਹਨ, ਪਰੰਤੂ ਇਸ ਨੋਟੀਫਿਕੇਸ਼ਨ ਦੇ ਅਨੁਸਾਰ ਇਸ ਨੂੰ ਕਿਸ਼ਤਾਂ ਵਿੱਚ ਦੇਣ ਲਈ ਬਾਉਂਡ ਕਰ ਦਿੱਤਾ ਗਿਆ ਹੈ। ਇਹ ਵੀ ਜਥੇਬੰਦੀਆਂ ਵੱਲੋਂ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਜਾ ਰਿਹਾ ਹੈ।
ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਬਕਾਇਆ ਸੰਬੰਧੀ ਕੀਤੇ ਨੋਟੀਫਿਕੇਸ਼ਨ ਤੋਂ ਸੰਤੁਸ਼ਟ ਨਾ ਹੋ ਕੇ ਤੇ ਇਸ ਨੂੰ ਟੋਟਲੀ ਗਲਤ ਕਰਾਰ ਦੇ ਕੇ ਤਿੱਖੇ ਪ੍ਰਤੀਕਰਮ ਕੀਤੇ ਜਾਣ ਦੇ ਸਿੱਟੇ ਵਜੋਂ ਕੀ ਸਰਕਾਰ ਉਹਨਾਂ ਨੂੰ ਖੁਸ਼ ਕਰਨ ਲਈ ਸਾਰਾ ਬਕਾਇਆ ਸਿਰਫ 12 ਕਿਸ਼ਤਾਂ ਵਿੱਚ ਜਲਦੀ ਅਦਾ ਕਰਨ ਸੰਬੰਧੀ ਯੂ ਟਰਨ ਲੈਂਦੇ ਹੋਏ ਕੋਈ ਨਵਾਂ ਨੋਟੀਫਿਕੇਸ਼ਨ ਜਾਰੀ ਕਰੇਗੀ ਜਾਂ ਫਿਰ ਇਸ ਨੋਟੀਫਿਕੇਸ਼ਨ ਤੇ ਹੀ ਸਟਿਕ ਕਰਨ ਲਈ ਬਜਿੱਦ ਰਹੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।